ਸਾਰੀ ਹੀ ਦੁਨੀਆ ਦੀਆਂ ਔਰਤਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਗਲਤ ਨੂੰ ਗਲਤ ਹੀ ਕਿਹਾ ਜਾਂਦਾ ਹੈ। ਸੋ ਖਬਰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਈ ਹੋਣੀ ਹੈ ਕਿ Gidderbaha ਦਾ ਪਿੰਡ ਜਿਹੜਾ ਗੁਰੂਸਰ ਹੈ, ਉੱਥੇ ਇੱਕ ਹਜੇ 4-5 ਮਹੀਨੇ ਪਹਿਲਾਂ ਹੀ ਜਿਹੜੀ ਔਰਤ ਇੱਕ ਵਿਆਹੀ ਸੀ ਤੇ ਉਹਨੇ ਆਪਣੇ ਸਹੁਰਾ ਪਰਿਵਾਰ ਨੂੰ ਜ਼ਹਿਰ ਦੇ ਕੇ, ਖਾਣੇ ਦੇ ਵਿੱਚ, ਆਟੇ ਦੇ ਵਿੱਚ ਜ਼ਹਿਰ ਮਿਲਾ ਕੇ ਆਪਣੇ ਪਤੀ ਦਾ ਤੇ ਸੱਸ ਦਾ ਕਤਲ ਕਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਉਹਦਾ ਸਹੁਰਾ ਹਜੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਸੋ ਉਸ ਤੋਂ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਇੱਕ ਮੇਰਠ ਦੇ ਵਿੱਚ ਜਿਹੜੀ ਮੁਸਕਾਨ ਨਾਂ ਦੀ ਔਰਤ ਨੇ ਆਪਣੇ ਪਤੀ ਨੂੰ ਟੋਟੇ-ਟੋਟੇ ਕਰਕੇ ਜਿਹੜਾ ਡਰੰਮ ਦੇ ਵਿੱਚ ਪਾ ਕੇ ਸੀਮੈਂਟ ਦੇ ਵਿੱਚ ਜਮਾਤਾ ਸੀ। ਤੇ ਥੋੜ੍ਹੇ ਦਿਨ ਪਹਿਲਾਂ ਹੀ ਇੰਦੌਰ ਦੇ ਵਿੱਚ ਵੀ ਘਟਨਾ ਵਾਪਰੀ ਆ, ਜਿੱਥੇ ਕਿ ਸੋਨਮ ਨਾਂ ਦੀ ਇੱਕ ਔਰਤ ਨੇ ਆਪਣੇ ਪਤੀ ਨੂੰ ਆਪਣੇ ਆਸ਼ਕ ਦੇ ਨਾਲ ਮਿਲ ਕੇ ਤੇ ਮਾਰ ਦਿੱਤਾ। ਸੋ ਇਹ ਜਿਹੜੀਆਂ ਘਟਨਾ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਆਮ ਹੀ ਹੋਈਆਂ ਪਈਆਂ। ਜੇ ਹੁਣ ਵੇਖਿਆ ਜਾਵੇ ਤਾਂ ਪਹਿਲਾਂ ਇਹ ਗੱਲ ਕਹਿੰਦੇ ਸੀ ਵੀ ਜਿਹੜਾ ਪੁਰਸ਼ ਆ ਉਹ ਔਰਤ ਤੇ ਅੱਤਿਆਚਾਰ ਕਰਦਾ ਤੇ ਔਰਤਾਂ ਤੇ ਹਮੇਸ਼ਾ ਅੱਤਿਆਚਾਰ ਹੁੰਦਾ ਆ ਰਿਹਾ। ਪਰ ਜੇ ਹੁਣ ਆਪਾਂ ਵੇਖੀਏ, ਇਹੋ ਜਿਹੀਆਂ ਘਟਨਾਵਾਂ ਵੱਲ ਵੇਖ ਕੇ, ਤਾਂ ਇਹ ਲੱਗਦਾ ਵੀ ਹੁਣ ਜਿਹੜਾ ਸਾਰਾ ਕੁਝ ਪਹਿਲਾਂ ਨਾਲੋਂ ਉਲਟ ਹੋ ਗਿਆ। ਹੁਣ ਪੁਰਸ਼ ਨਹੀਂ ਬਲਕਿ ਜਿਹੜੀਆਂ ਔਰਤਾਂ ਉਹ ਆਪਦੇ ਪਤੀਆਂ ਨੂੰ ਮਾਰ ਰਹੀਆਂ ਤੇ ਉਹਨਾਂ ਤੇ ਅੱਤਿਆਚਾਰ ਕਰ ਰਹੀਆਂ। ਦੂਜੀ ਗੱਲ ਤੁਸੀਂ ਇਹ ਵੇਖੋ ਕਿ ਮਾਂ-ਬਾਪ ਨੇ ਜਦੋਂ ਆਪਦੀ ਧੀ ਦਾ ਰਿਸ਼ਤਾ ਕਰਨਾ ਹੁੰਦਾ, ਉਦੋਂ ਉਹ ਜਿਹੜਾ ਲੜਕੇ ਵਾਲਿਆਂ ਦਾ ਖਾਨਦਾਨ ਹੁੰਦਾ, ਉਹਨੂੰ ਚੰਗੀ ਤਰ੍ਹਾਂ ਜਾਂਚ ਪਰਖ ਉਹਦੀ ਕਰਦਾ, ਚੰਗੀ ਤਰ੍ਹਾਂ ਪੜਤਾਲ ਕਰਦਾ, ਆਪਣੇ ਰਿਸ਼ਤੇਦਾਰਾਂ ਤੋਂ, ਸਕੇ ਸੰਬੰਧੀਆਂ ਤੋਂ, ਸਾਰਿਆਂ ਤੋਂ ਪੜਤਾਲ ਕਰਕੇ, ਜ਼ਮੀਨ ਜਾਇਦਾਦ, ਪ੍ਰਾਪਰਟੀ ਦੀ ਸਾਰੀ ਪੜਤਾਲ ਕਰਕੇ ਮਾਂ-ਬਾਪ ਆਪਣੀ ਧੀ ਦਾ ਰਿਸ਼ਤਾ ਕਰਦਾ। ਉਹ ਤਾਂ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਤੇ ਜਿਹੜੇ ਇਹਨਾਂ ਦੇ ਆਸ਼ਕ ਹੁੰਦੇ ਆ, ਉਹ ਜਾਂ ਤਾਂ ਮਲੰਗ ਹੁੰਦੇ ਆ, ਜਾਂ ਨਸ਼ੇੜੀ ਹੁੰਦੇ ਆ, ਜਾਂ ਡਿਫਾਲਟਰ ਬੰਦੇ ਹੁੰਦੇ ਆ। ਤੇ ਉਹਨਾਂ ਡਿਫਾਲਟਰਾਂ, ਨਸ਼ੇੜੀਆਂ, ਮਲੰਗਾਂ ਦੇ ਮਗਰ ਲੱਗ ਕੇ ਇਹ ਤੇ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਮਾਰ ਰਹੀਆਂ। ਸੋ ਸਾਰੀਆਂ ਔਰਤਾਂ ਨਿੰਦਣਯੋਗ ਨਹੀਂ, ਔਰਤਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇਹੋ ਜਿਹੀਆਂ ਜਿਹੜੀਆਂ ਮਾੜੀਆਂ ਔਰਤਾਂ, ਉਹ ਤਾਂ ਫਿਰ ਲਾਹਨਤਾਂ ਦੇ ਹੱਕਦਾਰ ਹੀ ਹੈ। ਫਿਰ ਜਿਹੜੇ ਇਹੋ ਜਿਹੀਆਂ ਔਰਤਾਂ ਦੇ ਆਸ਼ਕ ਹੁੰਦੇ ਆ, ਉਹ ਤੁਹਾਨੂੰ ਦੱਸਿਆ ਵੀ ਮਲੰਗ ਹੁੰਦੇ ਆ, ਨਸ਼ੇੜੀ ਹੁੰਦੇ ਆ ਜਾਂ ਡਿਫਾਲਟਰ ਹੁੰਦੇ ਆ। ਪਰ ਜਿਹੜੇ ਇਹਨਾਂ ਦੇ ਘਰ ਵਾਲੇ ਹੁੰਦੇ, ਇਹਨਾਂ ਦੇ ਮਾਂ-ਬਾਪ ਨੇ ਲੱਭਿਆ ਹੁੰਦਾ ਰਿਸ਼ਤਾ, ਉਹ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਤੇ ਉਹਨਾਂ ਨੂੰ ਮਾਰ ਦਿੰਦੀਆਂ ਇਹ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਹੁਣ ਜਿਵੇਂ ਇਹ ਜਿਹੜੀ ਗੁਰੂਸਰ ਦੀ ਘਟਨਾ ਹੈ, ਉੱਥੇ ਵੀ ਉਹ ਜਿਹੜਾ ਉਹਦਾ ਔਰਤ ਦਾ ਕਹਿੰਦੇ ਜਿਹੜਾ ਪ੍ਰੇਮੀ ਸੀਗਾ ਕੋਈ ਚਮਕੌਰ ਸਿੰਘ ਨਾਂ ਦੇ ਬੰਦੇ ਨਾਲ ਉਹਦੇ ਰਿਲੇਸ਼ਨ ਸੀ, ਉਹ ਕਹਿੰਦੇ ਉੱਥੇ ਉਹਨੂੰ ਆ ਕੇ ਕੁਛ ਫੜਾ ਕੇ ਗਿਆ, ਜਿਹੜਾ ਕੋਈ ਜ਼ਹਿਰ ਉਹਨੇ ਜਾਂ ਕੁਛ ਵੀ ਵਰਤਿਆ। ਜੇ ਹੁਣ ਆਪਾਂ ਗੱਲ ਕਰੀਏ ਵੀ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਇਹੋ ਜਿਹੇ ਜਿਹੜੇ ਸਿਰਫਿਰੇ ਹੁੰਦੇ ਆ, ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਅੱਗੇ ਲਾਵਾਂ ਲੈ ਕੇ ਆਪਣੇ ਮਾਂ-ਬਾਪ ਬਾਰੇ ਨਹੀਂ ਸੋਚਦੀ ਵੀ ਮੈਨੂੰ ਇਹ ਲੱਭ ਕੇ ਦਿੱਤਾ, ਤੇ ਜਾਂ ਜਿਹੜਾ ਉਹਦਾ ਸਹੁਰਾ ਸੱਸ ਉਹ ਵੀ ਮਾਂ-ਬਾਪ ਹੀ ਹੁੰਦਾ ਜਿੱਥੇ ਜਾ ਕੇ ਔਰਤ ਵਿਆਹੀ ਜਾਂਦੀ ਹੈ। ਤੇ ਜਿਹੜੀਆਂ ਇਹੋ ਜਿਹਿਆਂ ਨੂੰ ਮਾਰ ਰਹੀਆਂ ਤੇ ਜਿਹੜੇ ਸਿਰਫਿਰੇ ਇਹਨਾਂ ਦੇ ਮਗਰ ਲੱਗ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਇਹਨਾਂ ਦੇ ਆਸ਼ਕ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜੀ ਆਪਦੇ ਘਰ ਵਾਲੇ ਦੀ ਨਹੀਂ ਬਣੀ ਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਲਾਵਾਂ ਲੈ ਕੇ ਆਪਣੇ ਘਰ ਵਾਲੇ ਦੀ ਨਹੀਂ ਬਣੀ, ਉਹ ਤੁਹਾਡੀ ਬਾਅਦ ਚ ਕਿਵੇਂ ਬਣ ਜੂਗੀ? ਚਲੋ ਜੇ ਤੁਹਾਨੂੰ ਆਪਣਾ ਬੰਦਾ ਨਹੀਂ ਚੰਗਾ ਲੱਗਦਾ ਗਾ, ਤੁਹਾਡੀ ਉਹਦੇ ਨਾਲ ਨਹੀਂ ਨਿਭਦੀ, ਤੁਸੀਂ ਉਹਨੂੰ ਤਲਾਕ ਦੇ ਦਿਓ, ਕੋਈ ਚਾਰਾਂ ਬੰਦਿਆਂ 'ਚ ਬਹਿ ਕੇ ਗੱਲ ਨਿਬੇੜ ਲਓ। ਪਰ ਕਿਸੇ ਮਾਂ-ਬਾਪ ਦਾ ਪੁੱਤ, ਕਿਸੇ ਭੈਣ ਦਾ ਭਰਾ ਮਾਰ ਦੇਣਾ, ਇਹ ਤੁਹਾਨੂੰ ਹੱਕ ਕਿਹਨੇ ਦਿੱਤਾ?
ਪਹਿਲਾਂ ਵਾਲੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀ, ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਪਤਨੀਆਂ ਹੁੰਦੀਆਂ ਸੀ, ਉਹ ਜਿੰਨਾ ਚਿਰ ਉਹਨਾਂ ਦਾ ਬੰਦਾ ਰੋਟੀ ਨਹੀਂ ਨਾ ਖਾਂਦਾ ਸੀ, ਓਨਾ ਚਿਰ ਉਹ ਰੋਟੀ ਨਹੀਂ ਖਾਂਦੀਆਂ ਸੀ। ਤੇ ਹੁਣ ਵਾਲੀਆਂ ਤਾਂ ਉਸੇ ਰੋਟੀ ਦੇ ਵਿੱਚ ਜ਼ਹਿਰ ਪਾ ਪਾ ਕੇ ਦੇਈ ਜਾਂਦੀਆਂ, ਆਪਣੇ ਬੰਦਿਆਂ ਨੂੰ ਮਾਰੀ ਜਾਂਦੀਆਂ। ਤੇ ਹੁਣ ਇਹ ਤੁਸੀਂ ਵੇਖੋ ਵੀ ਹੁਣ ਆਪਾਂ ਘਰ-ਬਾਰ ਦੇ ਵਿੱਚ ਆਪਣੀਆਂ ਔਰਤਾਂ ਹੀ ਖਾਣਾ ਬਣਾਉਂਦੀਆਂ, ਆਪਣੀਆਂ ਮਾਵਾਂ, ਆਪਣੀਆਂ ਘਰ ਵਾਲੀਆਂ, ਆਪਣੀਆਂ ਭੈਣਾਂ ਇਹੀ ਖਾਣਾ ਬਣਾਉਂਦੀਆਂ। ਤੇ ਹੁਣ ਬੰਦਾ ਵਿਸ਼ਵਾਸ ਕਿਹਦੇ ਤੇ ਕਰੂਗਾ? ਜਦੋਂ ਹੁਣ ਵਾਲ ਹੀ ਖੇਤ ਨੂੰ ਖਾਣ ਲੱਗ ਪਏ ਤੇ ਫਿਰ ਬੰਦਾ ਵਿਸ਼ਵਾਸ ਕਿਹਦੇ ਤੇ ਕਰੂ? ਇਹੋ ਜਿਹੀਆਂ ਘਟਨਾਵਾਂ ਨੂੰ ਵੇਖ ਕੇ ਤਾਂ ਲੋਕਾਂ ਦਾ ਹੁਣ ਰਿਸ਼ਤਿਆਂ ਤੋਂ ਵੀ ਵਿਸ਼ਵਾਸ ਉੱਠਦਾ ਜਾ ਰਿਹਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ ਪਿਆ। ਸੋ ਸੰਗਤ ਜੀ, ਜਿਹੜਾ ਦਿਨੋਂ ਦਿਨ ਸਮਾਂ ਉਹ ਹੋਰ ਮਾੜਾ ਆਉਂਦਾ ਜਾ ਰਿਹਾ। ਸੋ ਜੇ ਆਪਾਂ ਚਾਹੁੰਦੇ ਆ ਵੀ ਆਪਣੇ ਕਿਸੇ ਪਰਿਵਾਰ ਦੇ ਵਿੱਚ, ਆਪਣੇ ਕਿਸੇ ਬੱਚੇ ਨਾਲ ਜਾਂ ਕਿਸੇ ਵੀ ਆਪਣੇ ਜਾਣ ਪਛਾਣ ਦੇ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ, ਸੋ ਵੀਰ ਜੀ, ਉਹਦਾ ਇੱਕੋ ਹੀ ਹੱਲ ਆ ਕਿ ਤੁਸੀਂ ਆਪ ਵੀ ਗੁਰਬਾਣੀ ਨਾਲ ਜੁੜੋ, ਘਰਾਂ ਦੇ ਵਿੱਚ ਵੀ ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ ਤੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜੋ, ਚਾਹੇ ਆਪਣੇ ਪੁੱਤ ਆ, ਚਾਹੇ ਆਪਣੇ ਧੀਆਂ। ਤੇ ਮਾਵਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੀ ਧੀ ਦੀ ਇੱਕ ਚੰਗੀ ਸਹੇਲੀ ਹੋਵੇ। ਹਰ ਇੱਕ ਮਾਂ ਆਪਣੀ ਧੀ ਦੀ ਇੱਕ ਚੰਗੀ ਸਹੇਲੀ ਵੀ ਹੋਣੀ ਜ਼ਰੂਰੀ ਹੈ। ਤੇ ਹਰ ਇੱਕ ਮਾਂ ਦਾ ਫਰਜ਼ ਬਣਦਾ ਕਿ ਉਹ ਆਪਣੀਆਂ ਧੀਆਂ ਨੂੰ, ਤੇ ਹਰ ਇੱਕ ਬਾਪ ਦਾ ਵੀ ਫਰਜ਼ ਬਣਦਾ ਹੈ, ਹਰ ਇੱਕ ਮਾਂ ਬਾਪ ਦਾ ਇਹੀ ਫਰਜ਼ ਬਣਦਾ ਕਿ ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਇਹ ਸਮਝਾਓ, ਇਹ ਗੱਲਾਂ ਦੱਸੋ ਕਿ ਦੇਖ ਪੁੱਤ, ਜੇ ਆਪਾਂ ਇਹ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ ਹੈ ਤੇ ਆਪਾਂ ਇਹਦੇ ਤੋਂ ਦੂਰ ਰਹਿਣਾ ਤੇ ਆਪਾਂ ਇਸ ਰਾਹ ਤੇ ਨਹੀਂ ਜਾਣਾਗਾ। ਇਹਨਾਂ ਰਾਹਾਂ ਤੋਂ ਆਪਣੇ ਬੱਚਿਆਂ ਨੂੰ ਵੀ ਸੁਚੇਤ ਕਰੋ। ਸੋ ਤਾਂ ਹੀ ਕੁਛ ਨਾ ਕੁਛ ਜਿਹੜਾ ਸੁਧਾਰ ਹੋ ਸਕਦਾ। ਤੇ ਅਖੀਰ ਤੇ ਇਹੀ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਗੁਰੂ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਇਸ ਰਾਹ ਤੇ ਲੈ ਕੇ ਆਓ, ਤਾਂ ਜੋ ਆਪਣੇ ਕਿਸੇ ਆਪ ਦੇ ਨਾਲ ਜਿਹੜਾ ਇਹੋ ਜਿਹਾ ਨਾ ਵਾਪਰੇ। ਸੋ ਸਿਆਣੇ ਕਹਿੰਦੇ ਆ ਵੀ ਨਾ ਤਾਂ ਮਾੜਾ ਕਿਸੇ ਦੇ ਜੰਮੇ ਤੇ ਨਾ ਹੀ ਮਾੜਾ ਕਿਸੇ ਦੇ ਆਵੇ। ਤੇ ਲੋਕ ਇਸ ਔਰਤ ਵਾਸਤੇ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਪੂਰੀ ਜਾਂਚ ਪੜਤਾਲ ਹੋਣ ਤੋਂ ਬਾਅਦ ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਤਾਂ ਜੋ ਹੋਰਨਾਂ ਲੋਕਾਂ ਨੂੰ ਵੀ ਇਹਦੇ ਤੋਂ ਸਬਕ ਮਿਲ ਸਕੇ ਤੇ ਦੁਬਾਰਾ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ।